ਹਾਸਾ ਨਹੀਂ ਹੋਇਆ। ਕਟਿੰਗ ਕਰਾਉਣ ਗਿਆ ਤੇ ਜੂੰ ਆ ਗਈ, ਕਹਿੰਦਾ ਇਹਦੀ ਵੀ ਸਾਈਡ ਕਟਿੰਗ ਕਰ ਦੇ। ਇਹਨੇ ਦਾਈ ਨਾਲ ਧੋਖਾ ਕਰ ਲਿਆ, ਉਹ ਇਹਨੂੰ ਅੱਗੇ ਲੱਭੀ ਜਾਵੇ, ਇਹ ਸਾਲਾ ਪਿੱਛੋਂ ਨਿਕਲ ਆਇਆ।
ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome back to my channel. <clears throat> ਹੋਰ ਜੀ ਬਾਬਿਓ, ਅੱਜ ਆਪਾਂ ਚੱਲੇ ਸਕੂਲੇ। ਧੁੱਪ ਵੀ ਨਿਕਲੀ ਅੱਜ, ਧੁੱਪ ਨਿਕਲ ਆਈ। ਕੀ ਹੋਇਆ? ਉਹਨਾਂ 2 ਮਿੰਟ ਰੁਕ ਜਾ। ਸਟਾਰਟ ਕਰ ਲਿਆ ਮੋਟਰਸਾਈਕਲ। ਕੱਪੜਾ, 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 ਕੱਪੜਾ। ਇਹਨੂੰ ਗਿੱਲਾ ਕੀਤਾ, ਇਹਨਾਂ ਸਾਫ਼ ਕਰ ਦੇ ਨੰਬਰ ਪਲੇਟਾਂ। ਸ਼ੂ ਵੀ ਇਹਨੇ ਕਰ ਦਿੰਦੇ। ਸ਼ੂ ਹੀ ਗਿੱਲਾ ਕੀਤਾ ਸੀ ਯਾਰ ਉਹ ਮੈਂ। ਨਾਲੇ ਅੱਜ ਤੁਹਾਨੂੰ ਇੱਕ ਹੋਰ ਵਲੌਗਰ ਨਾਲ ਬਣਾਉਣਾ, SP Harpreet vlogs, ਮੇਰੇ ਨਾਲ ਹੀ ਪੜ੍ਹਦਾ ਉਹ। ਚੱਲੀਏ ਉਹਦੇ ਕੋਲ, ਸ਼ਾਇਦ ਆ ਗਿਆ ਕੋਈ। ਰੁਕ ਜਾ ਉਹਨਾਂ ਵਾ। ਲਾਏ ਫੈਰ ਤੇ ਤੇਰੇ ਸ਼ਹਿਰ ਹੋ ਗਈ ਚਰਚਾ, ਸ਼ਾਇਦ ਅੱਜ ਉਹ ਵੀ ਆਵੇ। ਜਲਦੀ ਜਲਦੀ ਸਬਸਕ੍ਰਾਈਬ ਕਰੋ, 150 ਸਬਸਕ੍ਰਾਈਬਰ ਕਰਨੇ ਆ ਆਪਾਂ। ਚਲੋ, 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 ਚਲੋ। ਤੇ ਮੇਰੇ ਭਰਾ ਜਿਹੜੇ ਹੈਗੇ ਆ ਨਵੇਂ ਆਏ, ਇੰਸਟਾ ਤੇ ਫੋਲੋ ਕਰ ਲਓ। ਆ ਇੰਸਟਾ ਆਈਡੀ ਆ, ਇੰਸਟਾ ਜਾ ਕੇ ਸਰਚ ਕਰੋ ਤੇ ਮੇਰੀ ਫੋਟੋ ਲੱਗੀ ਹੋਣੀ ਆ, ਸਰਚ ਕਰੋ ਜਾ ਕੇ ਇੰਸਟਾ ਤੇ। ਤੇ ਆਪਾਂ ਨਵੀਂ ਰੀਲ ਪਾਈ ਆ, ਵੱਧ ਤੋਂ ਵੱਧ ਕਮੈਂਟ ਕਰੋ, ਲਾਈਕ ਕਰੋ ਯਾਰ, ਹੁਣੇ ਪਾਈ ਹਲੇ। ਤੇ ਹੁਣ ਆਪਾਂ ਚੱਲੇ ਆਂ ਦੁੱਧ ਲੈਣ, ਦੁੱਧ ਲਿਆਈਏ ਤੇ ਆਪਾਂ ਜਾਣਾ ਸਕੂਲੇ ਤੇ ਤੁਹਾਨੂੰ ਮਿਲਦੇ ਆ ਸਕੂਲ ਬਾਹਰ ਜਾ ਕੇ, ਨਾਲੇ ਆਪਾਂ ਨੂੰ ਹਰਪ੍ਰੀਤ ਵਲੌਗਸ ਨਾਲ ਮਿਲਾਉਂਦੇ ਆ। ਤੇ ਚਲੋ ਚੱਲੀਏ ਸਕੂਲੇ। ਯਾਰ ਬਾਬੂ, ਕੱਲ੍ਹ ਮੈਂ ਤਾਂ ਨਹੀਂ ਵਲੌਗ ਸ਼ੂਟ ਕੀਤਾ, ਨਾਲੇ ਕੱਲ੍ਹ ਮੈਂ ਗਿਆ ਸੀ ਵਿਆਹ ਤੇ ਯਾਰ, ਵਿਆਹ ਤੇ ਚੰਗਾ ਜਿਹਾ ਨਹੀਂ ਲੱਗਦਾ ਯਾਰ, ਆਪਣਾ ਥੋੜ੍ਹੀ ਸੀਗਾ। ਬਾਬਾ ਜੀ ਨੇ ਕਿਹਾ ਸੀ ਕਿ ਵਿਆਹ ਤੇ ਆਉਣਾ, ਆਪਾਂ ਵਿਆਹ ਤੇ ਗਏ ਆ। ਤੇ ਚਲੋ ਠੀਕ ਆ, ਤੇ ਆਪਾਂ ਚੱਲੀਏ ਹੁਣ ਸਕੂਲੇ, ਤੁਹਾਨੂੰ ਸਕੂਲ ਬਾਹਰ ਜਾ ਕੇ।
ਲਓ ਜੀ, ਦੇਖਿਓ ਕਲਾਸ 'ਚ ਮਜ਼ਾਕ ਕਿੱਦਾਂ ਚੱਲਦਾ।
ਗਾਂਧੀ ਚੱਲ ਸ਼ੁਰੂ ਹੋ ਜਾ। ਕਹਿੰਦਾ ਗਲੀ 'ਚ ਰੇਸ਼ੇ ਲੰਘਣ ਡਿਆ, ਕਹਿੰਦਾ ਉਸਤਾਦ ਜੀ ਕਿੱਦਾਂ?
ਇਹਦੀ ਆਹ ਮੁੰਡੇ ਦੀ ਬੇਇੱਜ਼ਤੀ ਹੋ ਰਹੀ ਹੈ, ਆਹ ਮੁੰਡਾ।
ਕਹਿੰਦਾ ਜਦੋਂ ਇਹ ਮੁੰਡਾ ਜੰਮਿਆ, ਇਹਨਾਂ ਦੀ ਮੰਮੀ ਨੇ ਦੇਖ ਕੇ ਇਹਨੂੰ ਕਿਹਾ ਸੀ, "ये क्या ਹੁਆ?"
ਇਹਨਾਂ ਦੇ ਘਰੋਂ ਵੀ ਰੇਸ਼ੇ ਲੰਘਣ ਡਿਆ ਸੀ। ਮੇਰੇ ਘਰੇ ਵੜ ਗਿਆ।
ਕਿੱਦਾਂ?
ਕਹਿੰਦਾ ਮੇਰੇ 50 ਰੁਪਏ ਲੈਣਾ, ਬੁੱਢੇ ਨੂੰ ਪਵਾ ਦੇ।
ਇਹਦਾ ਡੈਡੀ ਛੇ ਮੰਜ਼ਿਲ ਤੋਂ ਇਹਦਾ ਡੈਡੀ ਡਿੱਗ ਗਿਆ। ਸਾਰੇ ਇਕੱਠੇ ਹੋ ਗਏ, ਕਹਿੰਦਾ ਕੀ ਹੋਇਆ, ਕੀ ਹੋਇਆ? ਕਹਿੰਦਾ ਮੈਨੂੰ ਨਹੀਂ ਪਤਾ, ਮੈਂ ਆਪ ਹੁਣੇ ਆਇਆ।
ਗਾਣਾ, ਗਾਣਾ ਲਾ, ਗਾਣਾ ਇੱਥੇ।
ਇਹਦੇ ਮੂੰਹ 'ਚ ਪੰਜਾਂ ਸਿੱਕਾ ਫਸ ਗਿਆ, ਆਪਦੇ ਦੋਸਤਾਂ ਨੂੰ ਕਹਿ ਰਿਹਾ, ਦੁਆ ਕਰੋ ਮੇਰੀ ਪੇਮੈਂਟ ਫਸੀ, ਕਿਤੇ ਨਿਕਲ ਆਵੇ।
ਕਹਿੰਦਾ ਇਹ ਭਾਈ ਦੀ ਫਸਟ ਮੀਟ ਹੋਈ ਤੇ ਇਹਦੀ ਸਹੇਲੀ ਕਹਿੰਦੀ ਕੋਈ ਗੰਦਾ ਕੰਮ ਕਰ ਲਓ, ਵਿੱਚ ਟੱਟੀ ਕਰ ਆਇਆ।
ਨਹੀਂ, ਗਾਣਾ ਲਾ, ਗਾਣਾ ਲਾ, ਗਾਣਾ ਲਾ, ਪਹਿਲਾਂ ਗਾਣਾ ਲਾ।
ਹੈਂ?
ਇਹਨੇ ਵੀ ਕਬਰਾਂ ਕੋਲ ਦਹੀਂ ਭੱਲੇ ਲਾ ਲਏ, ਦਹੀਂ ਭੱਲੇ ਲਾ ਲਏ, ਭੂਤ ਆ। ਕਹਿੰਦਾ ਜਿੱਦਾਂ ਮਰਜ਼ੀ ਡਰਾ, ਪਲੇਟ ਸਿਰਫ 30 ਰੁਪਏ।
ਕਬਰਾਂ ਵਾਲੀ, ਉਹ ਜਿਹੜੇ ਮੱਥਾ ਟੇਕ।
ਓਏ, ਓਏ, ਇਹਦਾ ਡੈਡੀ ਮਰ ਗਿਆ।
26 ਜਨਵਰੀ ਤੇ ਕਬਰਾਂ ਪੁੱਟਣ ਲੱਗ ਪਿਆ। ਮੈਂ ਕਿਹਾ ਇਹ ਕਰਨ ਡਿਆ? ਕਹਿੰਦਾ ਇਹਨਾਂ ਨੂੰ ਯਾਦ ਕਰਨ ਡਿਆ।
ਓਏ, ਇਹਦਾ ਡੈਡੀ ਪੂਰਾ ਹੋ ਗਿਆ। ਕਬਰ ਪੁੱਟਣ ਵਾਲੇ ਆਏ, ਕਹਿੰਦਾ ਕਿੰਨੇ ਪੈਸੇ? ਕਹਿੰਦਾ 1200। ਕਹਿੰਦਾ 500 ਲੈ ਲਈਂ, ਪੈਰ ਬਾਹਰ ਰਹਿਣ ਦੇ, ਮੱਥਾ ਟੇਕਣਾ।
ਇਹ ਤਾਂ ਬੜਾ ਮਰ ਗਿਆ।
ਰੁਕਿਓ, ਲੋਕੀ ਪਾਕਿਸਤਾਨੀ ਡਰਾਮਾ ਦਿਖਾਉਂਦੇ, ਅਸੀਂ ਦਿਖਾਉਣਾ Indian drama. Indian drama, Indian drama, Indian drama. ਓਏ ਇੰਡੀਅਨ ਡਰਾਮਾ। ਗਾਂ ਵਾਲੀ ਲਾ ਇੱਥੇ ਫੇਰ, ਗਾਂ ਵਾਲੀ ਲਾ, ਗਾਂ।
ਕਹਿੰਦੇ ਇਹਦਾ ਭਰਾ ਇੱਕ ਦੀ ਬਾਂਹ ਟੁੱਟੀ ਹੈਗੀ।
ਉਹ ਇਹਨਾਂ ਦੇ ਘਰੇ ਬੰਦਾ ਆਇਆ, ਇਹਨੂੰ ਕਹਿੰਦਾ ਅੱਲਾ ਕੇ ਨਾਮ ਪਰ, ਸਾਲੀ ਕੋਠੀ ਤੋਂ ਜਾ ਕੇ ਧੱਕਾ ਦੇ ਦਿੱਤਾ।
11 ਨੰਬਰ ਤੇ ਪਾਸ ਹੋ ਕੇ ਕਹਿੰਦਾ ਅੱਲਾ ਕੇ ਨਾਮ ਤੇ ਦੇ ਦੋ। ਉਹਨੇ ਪਿੱਛੋਂ ਲਾਸ਼ ਕੱਢ ਕੇ ਮੋਢੇ।
ਆ ਦੇ, ਆ ਸੁੱਤਾ ਉੱਠਿਆ। ਓਏ, ਬੜੇ ਦਿਨਾਂ ਬਾਅਦ ਡਿੱਕੇ ਆਇਆ ਇਹ ਭਰਾਈ ਦੇ।
ਕੱਲ ਵੀ ਆਇਆ।
ਓਏ, ਬੜੇ ਬੜੇ ਦਿਨਾਂ ਬਾਅਦ ਡਿੱਕੇ ਆਇਆ ਭਰਾਈ ਤੇ ਤੂੰ ਵੀ।
ਕਹਿੰਦੇ ਇਹਦੇ ਭਰਾ ਦੀ ਬਾਂਹ ਟੁੱਟੀ, ਇਹਦੇ ਭਰਾ ਨੇ ਪਤੰਗ ਲੁੱਟ ਲਿਆ, ਏਦਾਂ ਹੀ ਖੜਾ ਰਿਹਾ ਸਾਰੀ ਦਿਹਾੜੀ।
ਸੁਣ ਲਓ, ਸੁਣ ਲਓ, ਇਹਦੀ ਸੁਣ ਲਓ।
ਇੱਕ ਦਿਨ ਮੇਰੇ ਕੋਲ ਬੈਠਾ, ਇੱਕ ਦਿਨ ਮੇਰੇ ਕੋਲ ਬੈਠਾ, ਸਿਰ ਤੇ ਖੁਰ ਕਰੀ ਜਾਵੇ, ਜੂੰ ਆ ਗਈ। ਚੱਲ ਮੌਜ ਕਰ।
ਹਾਸਾ ਨਹੀਂ ਹੋਇਆ।
ਕਟਿੰਗ ਕਟਾਉਣ ਗਿਆ ਤੇ ਜੂੰ ਆ ਗਈ, ਕਹਿੰਦਾ ਇਹਦੀ ਵੀ ਸਾਈਡ ਕਟਿੰਗ ਕਰ ਦੇ।
ਇਹ ਵੀ ਨਾਈ ਕੋਲ ਗਿਆ, ਕਹਿੰਦਾ ਦੋਵਾਂ ਸਾਈਡਾਂ ਸਾਈਡ ਕਟਿੰਗ ਕਰ ਦੇ, ਉਹਨੇ ਬਾਹਾਂ ਹੀ ਲਾ ਲਈਆਂ ਦੋਵੇਂ ਦੀਆਂ।
ਇਹ ਬੜੇ ਧੋਖੇਬਾਜ਼ ਵਾ ਸਾਲੇ, ਇਹਨੇ ਦਾਈ ਨਾਲ ਧੋਖਾ ਕਰ ਲਿਆ, ਉਹ ਇਹਨੂੰ ਅੱਗੇ ਲੱਭੀ ਜਾਵੇ, ਇਹ ਸਾਲਾ ਪਿੱਛੋਂ ਨਿਕਲ ਆਇਆ।
ਇਹ ਫੇਰ ਨਾਈ ਕੋਲ ਗਿਆ, ਇਹ ਫੇਰ ਨਾਈ ਕੋਲ ਗਿਆ, ਜੂੰ ਆ ਗਈ, ਕਹਿੰਦਾ ਹੁਣ ਇਹਦਾ ਕਰਾਂ, ਕਹਿੰਦਾ ਇਹਦੀ ਵੀ ਸਾਈਡ ਕਟਿੰਗ ਕਰ ਦੇ।
ਉਹ ਸਾਲਾ ਪਿੱਛੋਂ ਨਿਕਲ ਆਇਆ।
ਘਰੇ ਆਪਣੇ ਡੈਡੀ ਨਾਲ ਲੜ ਪਿਆ, ਉਹਨੇ ਬਾਹਰ ਖੜਾ ਕਰਤਾ, ਬਾਹਰ ਖੜਾ ਭਾਈ, ਉਹ ਲੰਘਣ ਡਿਆ ਰੇਸ਼ ਵਾਲਾ ਭਾਈ, ਉਹਨੇ ਕਹਿੰਦਾ 50 ਰੁਪਏ ਲੈ ਲੈ, ਮੇਰੇ ਡੈਡੀ ਨੂੰ ਪਵਾ ਦੇ।
ਟੋਪੀ ਖੋਹ ਲਈ, ਟੋਪੀ ਖੋਹ ਲਈ, ਕਲ ਪਾਈ ਜਾਂਦੇ। ਟੋਪੀ ਖੋਹ ਲਈ, ਟੋਪੀ ਖੋਹ ਲਈ ਯਾਰ, ਨਾ ਯਾਰ, ਦੇ ਦੇ ਯਾਰ, ਟੋਪੀ ਦੇ ਦੇ ਯਾਰ। ਉਹ ਲੈ ਦੇ ਤੀ ਯਾਰ, ਜਾ ਲੈ। ਐਦਾਂ ਟੋਪੀ ਨਹੀਂ ਖੋਹਣੀ। ਉਸਤਾਦਾਂ ਨੂੰ ਸਕੂਲੋਂ ਛੁੱਟੀ ਹੋਈ, ਉਹ ਉਸਤਾਦਾਂ ਦਾ ਖੌਫ ਹੀ ਨਾ, ਉਹ ਭੱਜ ਗਿਆ। ਉਸਤਾਦਾਂ ਦਾ ਖੌਫ ਹੀ ਨਾ, ਉਹ ਭੱਜ ਗਿਆ। ਆਹ ਮੁੰਡਾ ਹੈਗਾ ਵਾ ਕਿਹਦਾ? ਅਰਮਾਨ।
ਮਰਜ਼ੀ ਆ, ਪਰ ਉਹ ਮੁੰਡਾ ਮੇਰਾ ਹੈ।
ਉਹ ਮੁੰਡਾ ਇਹਦਾ ਹੈ, ਪਿੰਕੀ ਸ਼ਾਹ ਜੀ। ਇਹਦੀ ਵਿਚਾਰੀ ਸਵੇਰੇ ਟੋਪੀ ਖੋਹੀ ਸੀ।
ਇੱਧਰ ਐ।
ਸੋਹਣਾ ਆਇਆ ਭਰਾਵਾ, ਤੂੰ ਸੋਹਣਾ ਆਇਆ। ਆਹੀ ਪਹਿਲਾਂ ਆਹ ਦੇਖਿਓ।
ਗਾਂਧੀ ਤੇਰਾ ਚਾਰਾ, ਗਾਂਧੀ ਦਾ।
ਓ ਗਾਂਧੀ ਤੇਰਾ ਚਾਰਾ ਓਏ। ਇੱਧਰ ਚੈੱਕ ਕਰਿਓ, ਮੋਟਰਸਾਈਕਲ ਐਡਵਾਂਸ ਚੱਲਦਾ, ਮੋਟਰਸਾਈਕਲ ਚਲਾ ਮਾੜਾ ਜਿਹਾ। ਓਏ ਉੱਪਰ ਹੋ ਜਾ ਓਏ, ਐਡਵਾਂਸ ਚੱਲਦਾ ਮੋਟਰਸਾਈਕਲ, ਮੋਟਰਸਾਈਕਲ ਦੇਖਣ ਚੱਲੇ ਸੀ, ਚੱਲ। ਹਾਂ, ਆਹ ਦੇਖ ਲਓ ਬਾਈ, CT 100 ਆ, ਐਡਵਾਂਸ ਆ। ਦੋ ਲੋਕ ਆਏ ਆ, ਇੱਕ ਤਾਂ ਉੱਤੇ ਲੱਗਾ ਆ ਤੇ ਦੂਜਾ ਲੋਕ ਭਾਈ ਕਿੱਥੇ, ਮਾੜਾ ਜਿਹਾ ਦਿਖਾਇਓ।
ਇਹ ਭਾਈ, ਇਹ ਇੱਥੋਂ ਕੁ ਤਾਰ ਦੀ ਹੁੰਦੀ ਹੈ।
ਹਾਂਜੀ,
ਸ਼ੇਰਾ, ਪਲੱਗ ਕੱਢ ਵੀ।
ਇਹ ਇੱਥੋਂ ਵੀ ਤਾਰ ਆਉਣੀ ਆ।
ਇੱਥੋਂ ਪਲੱਗ ਲਾਉਣਾ ਵਾ ਤੇ ਹੁਣ ਇੱਥੇ ਜੋੜ ਦੇਣਾ।
ਅੱਛਾ ਜੀ, ਉਹ ਮਾੜਾ ਕੱਢੀ ਸ਼ੇਰਾ, ਪਲੱਗ ਦੇਈਂ। ਆ ਲੋਕ ਦੇਈਂ ਦੂਜਾ ਸ਼ੇਰਾ। ਆ ਲੋਕ ਦਿਖਾਉਣਾ ਜਨਤਾ ਨੂੰ। ਆ ਲੋਕ ਆ, ਇਹ ਪਲੱਗ ਨਾ ਸਮਝ ਲਓ, ਇਹ ਲੋਕ ਆ CT 100 ਦਾ ਦੂਜਾ। ਇਹ ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ। ਕਿਉਂ ਭਾਜੀ?
ਹਾਂਜੀ ਭਾਈ।
ਇਹ ਗੁਪਤ ਲੋਕ ਆ ਸਾਲਾ। ਇਹ ਮਾਰ ਮਾੜਾ ਜ਼ੋਰ ਨਾਲ, ਲੱਗਾ ਨਹੀਂ ਹਲੇ। ਚੱਲ ਬਈ ਚੱਲ, ਹੁਣ ਸਟਾਰਟ ਕਰ, ਦੇਖਿਓ ਕਦੇ ਚੱਲਦਾ। ਧਰਾਟੇ ਕਾਟ ਰਹੀ ਓਂ ਫੋਂ ਹੈਂ ਓਏ, ਧਰਾਟੇ ਕਾਟ ਰਹੀ ਓਂ ਫੋਂ।
ਬੁੱਧੀ ਦਾ ਟੀਕੇ ਲਵਾਉਣਾ, ਟੀਕੇ ਦੂਜੇ ਲਵਾ।
The next morning.
ਹਾਂਜੀ ਗੁਰੂ, ਸਤਿ ਸ਼੍ਰੀ ਅਕਾਲ। ਅਗਲੀ ਸਵੇਰ ਦੇ ਨਾਲ ਕਾਫੀ ਤੁਹਾਡਾ ਸਵਾਗਤ ਆ। ਕੱਲ੍ਹ ਆਪਾਂ ਖੇਡਣ ਨਹੀਂ ਗਏ ਕਿਉਂਕਿ ਕੱਲ੍ਹ ਵਿਆਹ ਸੀ ਪੈਲਸ 'ਚ, ਨਾਲੇ ਨਾ ਕੱਲ੍ਹ ਵਲੋਗ ਖਿੱਚ ਹੋਇਆ, ਉਹ ਸਕੂਲ ਵਾਲਾ ਹੀ ਆ। ਤੇ ਆਪਾਂ ਅੱਜ ਫੇਰ ਰੈਡੀ ਹੋ ਚੁੱਕੇ ਆ ਸਕੂਲ ਜਾਣ ਨੂੰ। ਟਾਈਮ ਹੋ ਚੁੱਕਾ ਤੇ ਧੁੱਪ ਨਿਕਲੀ ਅੱਜ ਤਾਂ ਫੇਰ, ਅੱਜ ਧੁੱਪ ਨਿਕਲੀ ਰੱਬ ਦੀ ਕਿਰਪਾ ਨਾਲ। ਮੋਟਰਸਾਈਕਲ ਸਾਫ਼ ਕਰੀਏ, ਵਰਦੀ ਪਾਈਏ ਤੇ ਸਕੂਲ ਨੂੰ ਨਿਕਲੀਏ। ਬਸ ਹੁਣ ਕੱਪੜੇ ਪਾਉਣੇ ਆ। ਪਰਨਾ ਤਾਂ ਵੱਜਿਆ ਹੀ ਆ, ਦੇਖ ਲਓ ਪਰਨਾ ਸਹੀ ਆ ਉੱਤੋਂ, ਸਹੀ ਆ। ਚਲੋ ਬਾਬਾ ਠੀਕ ਆ, ਹੁਣ ਆਪਾਂ ਵਰਦੀ ਪਾਉਂਦੇ ਤੇ ਤੁਹਾਨੂੰ ਫੇਰ ਮਿਲਦੇ ਆ।
ਅਸੀਂ ਸਕੂਲੇ ਪਹੁੰਚੇ ਸੀ ਤੇ ਤੁਹਾਨੂੰ ਇੱਕ ਹੋਰ ਕ੍ਰੀਏਟਰ ਨਾਲ ਮਿਲਾਉਂਦੇ ਆ, ਸਾਡੇ ਭਰਾ ਐਸਪੀ ਵਲੌਗਸ। ਵੀਰੇ, ਕਿਹੋ ਜਿਹਾ ਚੱਲ ਰਿਹਾ ਕੰਮ ਤੁਹਾਡਾ?
ਸਤਿ ਸ਼੍ਰੀ ਅਕਾਲ ਮੇਰੇ ਵੀਰੋ, ਮੈਂ ਤੁਹਾਡਾ ਆਪਣਾ ਐਸਪੀ ਹਰਪ੍ਰੀਤ। ਬੜੇ ਟਾਈਮ ਬਾਅਦ ਦੁਬਾਰਾ ਗੁਰਸਿਮਰਨ ਦੇ ਵਲੌਗ ਦੇ ਵਿੱਚ ਆ ਚੁੱਕੇ ਹਾਂ ਅਸੀਂ। ਤੇ ਬਾਕੀ ਮੇਰੇ ਭਰਾ ਨੂੰ ਸਾਰੇ ਜਣੇ ਸਬਸਕ੍ਰਾਈਬ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਸਭ ਕੁਝ ਕਰਦੇ ਰਿਹਾ ਕਰੋ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਵਧਣਾ ਵਾ। ਹੌਲੀ ਹੌਲੀ ਅਸੀਂ ਵਧਣ ਲੱਗ ਗਏ ਆ, ਵਿਊਜ਼ ਆਉਣ ਲੱਗ ਗਏ ਆ।
ਹਾਂ, ਨਾਈਸ।
ਤੇ ਬਸ ਇਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ, ਕੇਆਂ ਦੇ ਵਿੱਚ ਜਦੋਂ ਵਿਊ ਜਾਣ ਲੱਗ ਜਾਣ। ਬਾਕੀ ਤੁਹਾਡੇ ਲਈ ਹੋਰ ਵਧੀਆ ਵਧੀਆ ਕੰਟੈਂਟ ਲੈ ਕੇ ਆਵਾਂਗੇ ਅਸੀਂ। ਤੇ ਬਸ।
ਬਸ ਗੁਰੂ, ਹੋਰ ਨਹੀਂ ਕੋਈ ਗੱਲ ਹੈਗੀ ਆ। ਮੁੰਡੇ ਨੂੰ ਨਾ ਦੱਬ ਕੇ ਸਪੋਰਟ ਕਰੋ। ਤੁਹਾਨੂੰ ਮੈਂ ਡਿਸਕ੍ਰਿਪਸ਼ਨ 'ਚ ਇਹਦਾ ਲਿੰਕ ਦੇ ਦੂੰਗਾ ਚੈਨਲ ਦਾ। ਮੇਰੇ ਭਰਾ ਨੂੰ ਦੱਬ ਕੇ ਸਪੋਰਟ ਕਰੋ। ਕਿੰਨੇ ਹੋ ਗਏ ਸਬਸਕ੍ਰਾਈਬਰ ਤੇਰੇ?
ਮੇਰਾ ਫੋਨ, ਮੇਰੇ 30 ਹੋ ਗਏ ਆ।
30 ਹੋ ਗਏ। 50 ਸਬਸਕ੍ਰਾਈਬਰ ਇਹਦੇ ਕਰਾਈਏ ਗੁਰੂ, ਕਿ ਇਹਦਾ ਚੈਨਲ ਜਿਹੜਾ YouTube ਤੇ ਸ਼ੋਅ ਹੋਣ ਲੱਗ ਪਏ, ਮੋਨਟਾਈਜ਼ ਕਰੀਏ YouTube ਤੇ ਇੱਕ ਹਿਸਾਬ ਦਾ ਕਿ ਇਹਦਾ ਸ਼ੋਅ ਹੋਵੇ। ਤੇ ਬਾਕੀ ਆਪਾਂ ਖਿੱਚ ਕੇ ਅੱਗੇ ਕੰਮ ਰੱਖਣਾ ਹੀ, ਆਪਣੇ 150 ਆਪਾਂ ਕਰਨੇ ਆ, ਆਪਣੇ 123 ਹੋ ਚੁੱਕੇ ਨੇ। ਤੇ ਆਹ ਸਾਡੇ ਸਕੂਲ ਦੇ ਹੋਰ ਲੌਂਡੇ ਜਾ ਰਹੇ ਨੇ ਤੇ ਆਹ ਸਾਡੇ ਮੇਨ ਭਰਾ, ਸਾਡੇ ਵੱਡੇ ਭਰਾ, ਇਹ ਸਾਡੇ ਵੱਡੇ ਭਰਾ ਨੇ।
ਲੋਂਡੇ ਆਂਦਿਆਂ ਨੂੰ ਭਰਾ ਗਈ ਆ। ਆਇਓ ਵੀਰ ਜੀ, ਆਇਓ।
ਤੇ ਚਲੋ ਗੁਰੂ, ਸਕੂਲੇ ਚੱਲਦੇ ਆ ਤਾਂ ਤੁਹਾਨੂੰ ਨਾ ਹੁਣ ਛੁੱਟੀ ਟਾਈਮ ਮਿਲਦੇ ਆ, ਕਿਉਂਕਿ ਸਾਡਾ ਮਾਈਂਡ ਸਟ੍ਰਿਕਟ ਆ।
Thank you.
ਆ ਸਾਡੇ ਬ੍ਰਦਰ ਇੱਕ ਹੋਰ ਨੇ। ਹੋਰ ਕਿਵੇਂ ਆ?
ਲੈ ਭਰਾ, ਕੋਈ ਨਹੀਂ ਹੋਣਾ ਮੱਥੇ ਟੇਕਣ ਨਾ ਕਿੱਦਾਂ
ਕਿਵੇਂ ਬਾਬਾ ਜੀ? ਮੱਥੇ ਟੇਕਣ ਨਾਲ ਪਲੱਸ 2 ਪਾਸ ਨਹੀਂ ਹੋਣੀ।
ਬਾਈ, ਸਾਡੀ ਹੋ ਜਾਣੀ ਆ।
ਉਹ ਸਾਡੀ ਅਸੀਂ ਮੱਥੇ ਨਹੀਂ ਨਾ ਟੇਕਣੇ। ਤੇ ਚਲੋ ਗੁਰੂ, ਫਿਰ ਤੁਹਾਨੂੰ ਕਲਾਸ 'ਚ ਮਿਲਦੇ ਆ। ਜੇ ਅੱਜ ਫੇਰ Indian ਡਰਾਮਾ ਦੇਖਣ ਨੂੰ ਮਿਲਣਾ ਤਾਂ ਤੁਹਾਨੂੰ ਦਿਖਾਵਾਂਗੇ। ਕੱਲ ਬੜੇ ਨਜ਼ਾਰੇ ਵੱਜੇ ਤੇ ਆਹ ਨਹੀਂ ਆਇਆ ਕੱਲ, ਤੇ ਅੱਜ ਤੈਨੂੰ ਨਜ਼ਾਰੇ ਵਜਾਉਂਦੇ। ਚਲੋ ਸਕੂਲੇ ਚੱਲਦੇ ਆ ਵੀਰਿਓ। ਤੇ ਹੁਣ ਤਾਂ ਫੋਨ ਬੰਦ ਕਰਕੇ ਬੈਗ 'ਚ ਤੇ ਸਿੱਧਾ ਕਲਾਸ 'ਚ ਮਿਲਦੇ ਆ। ਪਿੰਡੀਆਂ ਲੈ ਕੇ ਆਈ ਕਲਾਸ 'ਚ, ਲੱਭੀਆਂ ਹੀ ਨਹੀਂ। ਪਿੰਡੀਆਂ ਲੈ ਕੇ ਲੱਭੀਆਂ ਹੀ ਨਹੀਂ।
ਆ ਡੱਬਾ ਵੀ ਤੋੜਤਾ, ਦਿਖਾਈ ਡੱਬਾ। ਢੱਕਣ ਕਿੱਥੇ ਡੱਬੇ ਦਾ? ਡੱਬਾ ਵੀ ਤੋੜਤਾ, ਇੰਨੀ ਭੁੱਖ ਖਿਲਾਰੀ ਇਹਨਾਂ ਨੇ।
ਉਹ ਸਾਲੋ ਸ਼ੀਰਨੀ ਵੀ ਆ। ਸ਼ੀਰਨੀ ਕਿੱਥੇ ਆ?
ਡੱਬਾ ਲੱਭਦਾ ਨੀ, ਢੱਕਣ ਹੀ ਨਹੀਂ ਲੱਭਦਾ ਡੱਬੇ ਦਾ।
ਸਾਲਾ ਸਲੋਗ ਲੱਗੀ ਹੋਈ ਹੈ।
ਢੱਕਣ ਲੱਭ ਲੈ।
ਇੰਨੀਆਂ ਜੇਬਾਂ ਕੈਦੀ ਦਾ ਪਿਆ ਹੈਗਾ।
ਸਾਲੋ ਅੱਧੀ ਕੰਟੀਨ ਤੇ ਬੈਗ 'ਚ ਹੀ ਪਾਤੀ ਆ।
ਇੱਕ ਮੈਂ ਸ਼ਰੀਰ ਲੋਕ ਦੋ ਕੱਚੇ ਪਾ ਕੇ ਆਇਆ।
ਡੱਬੇ ਦਾ ਹਾਲ।
ਆ ਡੱਬੇ ਦਾ ਹਾਲ ਦੇਖ ਲਓ।
ਡੱਬਾ ਖੋਲਿਆ ਵੀ ਨਹੀਂ, ਥੱਲੇ ਰੋੜ। ਡੱਬਾ ਖੋਲਿਆ ਵੀ ਨਹੀਂ।
ਡੱਬਾ ਖੋਲਿਆ ਵੀ, ਡੱਬਾ ਤੋੜਤਾ। ਆਹ ਤੇ ਗਾਂਧੀ। ਓਏ ਓਏ ਓਏ, ਜੀ ਲੱਗਿਆ ਪਿਆ।
ਪੈਨ ਦੇ ਗੇੜੀ ਨਾ ਤਿਆਰੀ ਵੇ ਕਿੱਡੀ ਲਾਉਂਦੇ
ਪੈਨ ਦੇ।
ਕੋਲ ਬੈਠੀ ਰਹੀ।
ਆ ਗਾਂਧੀ ਨਹੀਂ ਹਟਦਾ, ਇੱਕ ਤਾਂ ਗਾਂਧੀ ਨੂੰ ਪਤਾ ਨਹੀਂ ਕਿਹੜਾ ਜਨੂਨ ਚੜਿਆ ਵਾ। ਆ ਫਾਹਾ ਲੈ ਲੈ ਲੱਗਾ।
ਮੈਨੂੰ ਪਿੰਨੀ ਨੇ।
ਆਹ ਕਿੰਨੇ ਕਿੰਨੇ ਕਿਹਦਾ ਕੜਈ ਆ, ਦਿਖਾ ਕਿਹਦਾ ਕਿਹਦਾ ਹੈ।
ਆ ਥਰਦਾ ਠੀਕ ਆ। ਇਹ ਆ ਸਵੇਰੇ ਪਿੰਕੀ ਨੇ ਪਤਾ ਨਹੀਂ ਕਿਹਦਾ ਡਾਇਆ।
ਅੱਛਾ।
ਆ ਵੀ ਕਲਾਸ ਚੋਂ ਕੱਲ ਡਾਇਆ।
ਅੱਛਾ।
ਆ ਦਹਾਂ ਦਾ ਲਿਆਈ, ਪਹਿਲੀ ਵਾਰੀ ਪੈਸੇ ਖਰਚੇ ਸੀ। ਇਹ ਵੀ ਕੁੱਕੜ ਲਾਉਣ ਚਲਾ ਗਿਆ। ਇਹਨੇ ਕੁੱਕੜ ਛੱਡਿਆ, ਇਹਨੇ ਕੁੱਕੜ ਛੱਡਿਆ, ਇਹਦਾ ਕੁੱਕੜ ਭੱਜ ਗਿਆ। ਇਹਨੇ ਇਹਨੂੰ ਦੂਜਾ ਕਹਿੰਦਾ ਐਂਟੀ ਪਾਰਟੀ, ਕਹਿੰਦਾ ਨਾ ਕੁੱਕੜ ਤੇ ਭੱਜ ਗਿਆ। ਕਹਿੰਦਾ ਤੈਨੂੰ ਜ਼ਿਆਦਾ ਪਤਾ, ਘਰੋਂ ਬੰਦੂਕ ਚੱਕਣ ਗਿਆ।
ਓ ਲੋ ਜੀ, ਲੋ ਜੀ, ਲੋ ਜੀ, ਛੁੱਟੀ ਹੋ ਚੁੱਕੀ ਜੇ, ਛੁੱਟੀ ਹੋ ਚੁੱਕੀ ਜੇ। ਉਹ ਫੇਰ ਭੱਜ ਗਿਆ, ਉਹ ਫੇਰ ਭੱਜ ਗਿਆ। ਉਹ ਡਰਦਾ ਹੀ ਬੜਾ, ਭੱਜ ਜਾਂਦਾ ਵਾ। ਗਾਂਧੀ ਕਿੱਧਰ ਆ? ਗਾਂਧੀ ਚੱਲ ਫੇਰ, ਗਾਂਧੀ ਫੇਰ ਭੱਜਿਆ ਜਾ। ਓਏ ਸੀਟੀ ਮਾਰ, ਉਹ ਤੂੰ ਕਦੀ ਆਉਣ ਨੂੰ ਜਾਂ ਕਦੀ ਐ ਨੂੰ ਆ, ਚੱਲ ਸ਼ੁਰੂ ਹੋ ਜਾ।
ਸਾਲਾ ਜਾਣਾ, ਮੈਂ ਕੰਮ ਕੱਢਣ ਜਾਣਾ।
ਕੰਮ ਕਢਾਉਣ ਜਾਣਾ, ਕੰਮ ਕਢਾਉਣ।
ਕੰਮ ਕਢਾਉਣ। ਚਲੋ ਯਾਰ, ਘਰੇ ਚੱਲੀਏ, ਟਾਈਮ ਨਾਲ। ਮੈਂ ਤਾਂ ਆਪ ਉਹ ਵੀ ਤੇ ਫੋਨ ਫੜਦਾ ਆ। ਚੱਲੀਏ ਫੇਰ, ਮਿਲਦੇ ਫੇਰ ਕੱਲ ਨੂੰ, ਚੰਗਾ ਜਾਨੇ। ਉਹ ਆ ਗਿਆ, ਓਏ ਆ ਗਿਆ, ਉਹ ਤੇ ਆ ਗਿਆ।
ਆ ਮੈਂ
ਅੱਜ।
Sekhon vlogs ਆ ਆਪਣਾ ਭਰਾ ਵਾ ਬਹੁਤ ਪਿਆਰਾ ਤੇ ਇਹਦਾ ਮੈਂ ਚੈਨਲ ਦੇ ਦੂੰਗਾ ਬਾਇਓ ਦੇ ਵਿੱਚ, ਸਾਰੀਆਂ ਡਿਸਕ੍ਰਿਪਸ਼ਨ ਦੇ ਵਿੱਚ ਚੈਨਲ ਦੇ ਦਾਂਗੇ ਤੇ ਆਪਣੇ ਭਰਾ
ਟਾਟਾ ਟਾਟਾ ਟਾਟਾ। ਤੂੰ ਕਾਹਤੋਂ ਭੱਜਦਾ ਵਾ? ਤੂੰ ਭੱਜਦਾ ਕਾਹਤੋਂ? ਤੂੰ ਭੱਜਦਾ ਕਾਹਤੋਂ? ਭੱਜਦਾ ਕਾਹਤੋਂ?
ਹਾਂਜੀ, ਲਓ ਜੀ ਗੁਰੂ, ਆਪਾਂ ਸਕੂਲੋਂ ਆ ਚੁੱਕੇ ਸੀਗੇ ਤੇ ਆ ਕੇ ਆਪਾਂ ਘੜੀ ਕੁ ਸੌਂ ਗਏ ਸੀਗੇ ਤੇ ਹੁਣ ਆ ਗਿਆ ਆਪਣਾ ਖੇਡਣ ਦਾ ਟਾਈਮ। ਤੇ ਚਲੋ ਬਾਬੂ, ਜਿਹੜਾ ਅੱਜ ਦਾ ਵਲੋਗ ਸੀ ਨਾ, ਇੱਥੇ ਤੱਕ ਸੀ। ਇਹ ਵਲੋਗ ਸਾਡਾ ਸਕੂਲ ਲਾਈਫ ਆ, ਜਿੱਦਾਂ ਅਸੀਂ ਆਪਣੇ ਕੀ ਸਵੇਰੇ 8-9 ਵਜੇ ਸਕੂਲੇ ਜਿੱਦਾਂ 12 ਵਜੇ ਤੱਕ ਅਸੀਂ ਕੀ ਕੁਛ ਕਰੀਦਾ ਆ, ਕੀ ਹਾਸੇ ਮਜ਼ਾਕ ਕਰੀਦਾ ਆ, ਸਾਰਾ ਕੁਛ ਉਹਦੇ ਵਿੱਚ ਆ। ਜੇ ਤੁਹਾਨੂੰ ਵਧੀਆ ਲੱਗਾ, ਕਮੈਂਟ ਜ਼ਰੂਰ ਕਰ ਦਿਓ ਤੇ ਲਾਈਕ ਵੀ ਜ਼ਰੂਰ ਕਰਿਓ। ਤੇ ਚਲੋ ਬਾਬਿਓ, ਆਪ ਵਲੋਗ ਇੱਥੇ ਹੀ ਐਂਡ ਕਰਦੇ ਹਾਂ। ਜੇ ਤੁਹਾਨੂੰ ਪਸੰਦ ਆਇਆ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਹੋਰ ਘੈਂਟ ਜਿਹੇ ਵਲੋਗ ਦੇਖਣ ਨੂੰ ਭਰਾ ਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵਲੋਗ 'ਚ।